ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮਾਘ ਦੇ ਮਹੀਨੇ ਦੀ ਸੰਗਰਾਂਦ ਦੀ ਅੱਜ ਪਵਿੱਤਰ ਦਿਹਾੜਾ ਜੀ ਵਾਹਿਗੁਰੂ ਜੀ। ਤੇ ਗੁਰੂ ਸਾਹਿਬ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਪਾਂ ਮਾਘ ਦੇ ਮਹੀਨੇ ਵਿੱਚ ਵੱਧ ਤੋਂ ਵੱਧ ਨਾਮ ਜਪੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨ, ਮੇਰੇ ਮਨ ਧੂੜੀ ਹੋ ਜਾ। ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਹਰ ਕਾ ਨਾਮ ਧਿਆਏ ਸੁਣ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ, ਮੇਰੇ ਮਨ ਧੂੜੀ ਹੋ ਜਾ। ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਜਨਮ ਕਰਮ ਮਲ ਉਤਰੇ, ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ, ਮੇਰੇ ਮਨ ਧੂੜੀ ਹੋ ਜਾ। ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਕਾਮ ਕਰੋਧ ਨ ਮੋਹੀਏ, ਕਾਮ ਕਰੋਧ ਨ ਮੋਹੀਏ, ਬਿਨਸੇ ਲੋਭ ਸੁਹਾਣ, ਮੇਰੇ ਮਨ ਧੂੜੀ ਹੋ ਜਾ। ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਸੱਚੇ ਮਾਰਗ ਚੱਲਦਿਆਂ, ਸੱਚੇ ਮਾਰਗ ਚੱਲਦਿਆਂ, ਉਸਤਤ ਕਰੇ ਜਹਾਨ, ਮੇਰੇ ਮਨ ਧੂੜੀ ਹੋ ਜਾ। ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। 68 ਤੀਰਥ ਸਗਲ ਪੁੰਨ, 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ, ਮੇਰੇ ਮਨ ਧੂੜੀ ਹੋ ਜਾ। ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਜਿਸ ਨੂੰ ਦੇਵੇ ਦਇਆ ਕਰ, ਜਿਸ ਨੂੰ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ, ਮੇਰੇ ਮਨ ਧੂੜੀ ਹੋ ਜਾ। ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ, ਮੇਰੇ ਮਨ ਧੂੜੀ ਹੋ ਜਾ। ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਮਾਘ ਸੁਚੇ ਸੇ ਕਾਢੀਏ, ਮਾਘ ਸੁਚੇ ਸੇ ਕਾਢੀਏ, ਜਿਨ ਪੂਰਾ ਗੁਰ ਮਿਹਰਵਾਨ, ਮੇਰੇ ਮਨ ਧੂੜੀ ਹੋਜਾ। ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਵਿਤਾ ਬੋਲਣ।